ਕਿ ਉਸ ਵਿਅਕਤੀ ਦੀ ਗ੍ਰਿਫਤਾਰੀ ਤੋਂ ਬਾਅਦ ਵੀ ਜਿਸ ਤਰੀਕੇ ਨਾਲ ਲਗਾਤਾਰ ਧਮਕੀਆਂ ਆ ਰਹੀਆਂ ਨੇ, ਕੋਈ ਹੋਰ ਲੋਕ ਵੀ ਇਹਦੇ 'ਚ ਇਨਵੋਲਵ ਹੋ ਸਕਦੇ ਆ?
ਕੁਝ ਸਾਜ਼ਿਸ਼ ਜਿਹੜੀ ਆ ਉਹ ਡਰਾਉਣ ਧਮਕਾਉਣ ਦੀ, ਭੈ ਪੈਦਾ ਕਰਨ ਦੀ ਚੱਲ ਰਹੀ ਆ, ਜਿਹੜੀ ਕਿ ਲਗਾਤਾਰ ਛੇਵਾਂ ਦਿਨ ਲਾ ਲਓ।
ਜੀ।
ਹਰ ਰੋਜ਼ ਹਰ ਰੋਜ਼ ਕੋਈ ਨਾ ਕੋਈ ਧਮਕੀ ਆ ਜਾਂਦੀ ਹੈ। ਭਾਵੇਂ ਕਿ ਜਦੋਂ ਤੁਸੀਂ ਗਰਾਊਂਡ ਤੇ ਜਾ ਕੇ ਚੈੱਕ ਕਰਦੇ ਹੋ, ਉਸ ਧਮਕੀ ਦਾ ਕੋਈ ਬੜਾ ਅਸਰ ਤਾਂ ਹੈ ਨਹੀਂ ਆ। ਪੈਨਿਕ ਕ੍ਰੀਏਟ ਕਰਨ ਨੂੰ ਕੋਈ ਬੰਦੇ ਸਿਰਫ ਲੋਕ ਵੀ ਧਮਕੀ ਦੇ ਦਿੰਦੇ ਆ, ਜਿਵੇਂ ਕਿਸੇ ਜਹਾਜ਼ ਦੀ ਦੇਤੀ ਜਾਂ ਕਿਸੇ ਅਦਾਲਤ ਦੀ ਦੇਤੀ ਜਾਂ ਕਿਸੇ ਸਕੂਲ ਦੀ ਦੇਤੀ।
ਦੇਤੀ, ਹਾਂਜੀ।
ਪਰ ਇਹ ਲਗਾਤਾਰ ਆ ਰਹੀਆਂ, ਇਹਦਾ ਮਤਲਬ ਇਹਦੇ ਪਿੱਛੇ ਕੁਛ ਇੱਕ ਕੋਈ ਸ਼ਰਾਰਤ ਹੈ ਵੱਡੀ। ਹਾਲੇ ਤੱਕ ਜੇ ਦੁਬੇ ਦਾ ਵੀ ਹੈ, ਦੁਬੇ ਨੂੰ ਵੀ ਪੁੱਛਗਿੱਛ ਲਈ ਫੜਿਆ, ਪੁੱਛਗਿੱਛ ਲਈ ਲਿਆ ਹਿਰਾਸਤ 'ਚ, ਹਾਲੇ ਤੱਕ ਉਹਦੀ ਸ਼ਾਇਦ ਗ੍ਰਿਫਤਾਰੀ ਨਹੀਂ ਪਾਈ।
ਸੋ ਜੇ ਅਸੀਂ ਕੁਝ ਸੰਗਤ ਤੋਂ ਦੱਸਣਾ ਚਾਹੀਏ ਕਿ ਉਸ ਈਮੇਲਸ ਦੇ ਵਿੱਚ ਕਿਹੋ ਜਿਹਾ ਕੰਟੈਂਟ ਹੈ, ਕਿਸ ਤਰੀਕੇ ਦੀ ਸ਼ਬਦਾਵਲੀ ਜਾਂ ਕਿਹੋ ਜਿਹੇ ਡਰਾਵੇ ਜਿਹੜੇ ਆ ਉਹ ਦਿੱਤੇ ਜਾਂਦੇ ਆ। ਸ਼੍ਰੀ Darbar Sahib ਦੇ ਵਿੱਚ ਤਕਰੀਬਨ 5 ਵਾਰ ਪਹਿਲਾਂ ਲਗਾਤਾਰ ਇੱਕ ਈਮੇਲ ਦੇ ਜ਼ਰੀਏ ਬੰਬ ਨਾਲ ਉਡਾਉਣ ਦੀ ਧਮਕੀ ਆਉਂਦੀ ਹੈ। ਹਾਲਾਂਕਿ ਇਸ ਦੀ ਜਾਣਕਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵੀ ਜਿਹੜੀ ਹੈ ਉਹ ਸਾਂਝੀ ਕੀਤੀ ਜਾਂਦੀ ਹੈ। ਬੀਤੇ ਦਿਨੀ ਪੁਲਿਸ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਕਿ ਫਰੀਦਾਬਾਦ ਤੋਂ ਸ਼ੁਭਮ ਦੁਬੇ ਨਾਮ ਦੇ ਇੱਕ ਸਾਫਟਵੇਅਰ ਇੰਜੀਨੀਅਰ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ। ਹਾਲਾਂਕਿ ਹੁਣ ਤੱਕ ਉਸ ਦੀ ਨਾ ਕੋਈ ਫੋਟੋ ਜਨਤਕ ਹੋਈ, ਨਾ ਕੋਈ ਵੱਡੀ ਜਾਣਕਾਰੀ ਪੁਲਿਸ ਦੇ ਵੱਲੋਂ ਸਾਂਝੀ ਕੀਤੀ ਗਈ। ਉਸ ਨੌਜਵਾਨ ਨੂੰ ਹਿਰਾਸਤ ਦੇ ਵਿੱਚ ਲੈਣ ਤੋਂ ਬਾਅਦ ਦੇ ਵਿੱਚ ਵੀ ਛੇਵੀਂ ਧਮਕੀ ਭਰੀ ਇੱਕ ਹੋਰ ਈਮੇਲ ਜਿਹੜੀ ਹੈ ਉਹ ਸ਼੍ਰੀ ਹਰਿਮੰਦਰ ਸਾਹਿਬ ਨੂੰ ਪਹੁੰਚਦੀ ਹੈ। ਆਖਿਰ ਕੀ ਕੁਝ ਚੱਲ ਰਿਹਾ ਹੈ ਜਾਂ ਕਿਸ ਤਰੀਕੇ ਦਾ ਜਾਂ ਕਿੰਨੀ ਕੁ ਸੰਜੀਦਗੀ ਵਾਲਾ, ਗੰਭੀਰਤਾ ਵਾਲਾ ਇਹ ਮਸਲਾ ਹੈ, ਪੁਲਿਸ ਦਾ, ਪ੍ਰਸ਼ਾਸਨ ਦਾ ਇਹਦੇ ਤੇ ਕਿਹੋ ਜਿਹਾ ਪ੍ਰਤੀਕਰਮ ਹੈ, ਪੂਰੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਨਗੇ SGPC ਮੈਂਬਰ ਸਰਦਾਰ ਗੁਰਚਰਨ ਸਿੰਘ ਗਰੇਵਾਲ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਅਕਾਲ ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। ਸੋ ਭਾਈ ਸਾਹਿਬ, ਹਾਲਾਂਕਿ ਬੀਤੇ ਕੁਝ ਦਿਨਾਂ ਤੋਂ ਲਗਾਤਾਰ ਹੀ SGPC ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਕਿ Darbar Sahib ਦੇ ਵਿੱਚ ਬੰਬ ਦੇ ਬਾਬਤ ਧਮਕੀਆਂ ਆ ਰਹੀਆਂ। ਹਾਲਾਂਕਿ ਬੀਤੇ ਦਿਨੀ ਇੱਕ ਸ਼ੁਭਮ ਦੁਬੇ ਨਾਮ ਦੇ ਵਿਅਕਤੀ ਨੂੰ ਜਿਹੜਾ ਹੈ ਪੁਲਿਸ ਨੇ ਗ੍ਰਿਫਤਾਰ ਵੀ ਕੀਤਾ, ਪਰ ਉਸ ਤੋਂ ਬਾਅਦ ਦੇ ਵਿੱਚ ਵੀ ਜਿਹੜਾ ਹੈ ਫਿਰ ਦੁਬਾਰਾ ਧਮਕੀ ਆਉਂਦੀ ਹੈ। ਕੀ ਸਮਝਦੇ ਹੋ ਕਿ ਉਸ ਵਿਅਕਤੀ ਦੀ ਗ੍ਰਿਫਤਾਰੀ ਤੋਂ ਬਾਅਦ ਵੀ ਜਿਸ ਤਰੀਕੇ ਨਾਲ ਲਗਾਤਾਰ ਧਮਕੀਆਂ ਆ ਰਹੀਆਂ ਨੇ, ਕੋਈ ਹੋਰ ਲੋਕ ਵੀ ਇਹਦੇ 'ਚ ਇਨਵੋਲਵ ਹੋ ਸਕਦੇ ਆ?
ਦੇਖੋ, ਇੱਕ ਗੱਲ ਤਾਂ ਕਲੀਅਰ ਹੋ ਗਈ ਕਿ ਕੁਝ ਸਾਜ਼ਿਸ਼ ਜਿਹੜੀ ਆ ਉਹ ਡਰਾਉਣ ਧਮਕਾਉਣ ਦੀ, ਭੈ ਪੈਦਾ ਕਰਨ ਦੀ ਚੱਲ ਰਹੀ ਆ, ਜਿਹੜੀ ਕਿ ਲਗਾਤਾਰ ਛੇਵਾਂ ਦਿਨ ਲਾ ਲਓ।
ਜੀ।
ਹਰ ਰੋਜ਼ ਹਰ ਰੋਜ਼ ਕੋਈ ਨਾ ਕੋਈ ਧਮਕੀ ਆ ਜਾਂਦੀ ਹੈ। ਭਾਵੇਂ ਕਿ ਜਦੋਂ ਤੁਸੀਂ ਗਰਾਊਂਡ ਤੇ ਜਾ ਕੇ ਚੈੱਕ ਕਰਦੇ ਹੋ, ਉਸ ਧਮਕੀ ਦਾ ਕੋਈ ਬੜਾ ਅਸਰ ਤਾਂ ਹੈ ਨਹੀਂ ਆ।
ਪਰ ਪਹਿਲਾਂ ਸਾਨੂੰ ਇਦਾਂ ਲੱਗਦਾ ਸੀਗਾ ਕਿ ਜਿਵੇਂ ਕਈ ਵਾਰੀ ਪੈਨਿਕ ਕ੍ਰੀਏਟ ਕਰਨ ਨੂੰ ਕੋਈ ਬੰਦੇ, ਸਿਰਫ ਲੋਕ ਵੀ ਧਮਕੀ ਦੇ ਦਿੰਦੇ ਆ, ਜਿਵੇਂ ਕਿਸੇ ਜਹਾਜ਼ ਦੀ ਦੇਤੀ ਜਾਂ ਕਿਸੇ ਅਦਾਲਤ ਦੀ ਦੇਤੀ ਜਾਂ ਕਿਸੇ ਸਕੂਲ ਦੀ ਦੇਤੀ।
ਦੇਤੀ, ਹਾਂਜੀ।
ਪਰ ਇਹ ਲਗਾਤਾਰ ਆ ਰਹੀਆਂ, ਇਹਦਾ ਮਤਲਬ ਇਹਦੇ ਪਿੱਛੇ ਕੁਛ ਇੱਕ ਕੋਈ ਸ਼ਰਾਰਤ ਹੈ ਵੱਡੀ।
ਬਿਲਕੁਲ।
ਇਸ ਗੱਲ ਲਈ ਫਿਕਰਮੰਦੀ ਹੈ। ਅਫਸੋਸ ਇਸ ਗੱਲ ਦਾ ਕਿ ਹਾਲੇ ਤੱਕ ਜੇ ਦੁਬੇ ਦਾ ਵੀ ਹੈ, ਦੁਬੇ ਨੂੰ ਵੀ ਪੁੱਛਗਿੱਛ ਲਈ ਫੜਿਆ, ਪੁੱਛਗਿੱਛ ਲਈ ਲਿਆ ਹਿਰਾਸਤ 'ਚ, ਹਾਲੇ ਤੱਕ ਉਹਦੀ ਸ਼ਾਇਦ ਗ੍ਰਿਫਤਾਰੀ ਨਹੀਂ ਪਾਈ। ਸੋ ਕੇਂਦਰ ਸਰਕਾਰ ਵੱਲੋਂ ਜਿਹੜੀ ਉੱਥੇ ਪ੍ਰਿੰਸ ਦੇ ਬਾਹਰ ਚੈਕਿੰਗ ਜ਼ਰੂਰ ਕੀਤੀ ਜਾ ਰਹੀ ਹੈ, ਪਰ ਆਪਣੀ ਤਕਨੀਕ ਵਰਤ ਕੇ ਉਹਨਾਂ ਲੋਕਾਂ ਤੱਕ ਹਾਲੇ ਤੱਕ ਪਹੁੰਚ ਨਹੀਂ ਹੋਈ।
ਬਿਲਕੁਲ।
ਸੋ ਇਸ ਗੱਲ ਦਾ ਸੰਗਤ ਦੇ ਅੰਦਰ ਥੋੜਾ ਰੋਸ ਤਾਂ ਹੈ ਹੀ ਆ। ਤੇ ਬਾਕੀ ਰਹੀ ਗੱਲ ਸੰਗਤ ਦੀ, ਸੰਗਤ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਪੈਨਿਕ ਨਹੀਂ ਹੈਗਾ। ਸਗੋਂ ਤੇ ਬਾਹਰਲੇ ਸੂਬੇ ਦੀ ਸੰਗਤ ਜਿਹੜੀ ਆਉਂਦੀ ਆ, ਜਿਹੜੇ ਸ਼ਰਧਾਲੂ ਜਾਂ ਯਾਤਰੂ ਆਉਂਦੇ ਆ, ਉਹਨਾਂ ਵਿੱਚ ਵੀ ਕੋਈ ਕਮੀ ਨਹੀਂ ਆਏਗੀ। ਕੋਈ ਐਡਾ ਹਾਲਾਤ ਇਸ ਤਰ੍ਹਾਂ ਦੇ ਨਹੀਂ ਹੈਗੇ, ਪਰ ਇਹਦੇ ਪਿੱਛੇ ਮਨਸ਼ਾ ਕੀ ਹੈ ਹਾਲੇ ਸਪਸ਼ਟ ਨਹੀਂ ਹੋ ਰਹੀ। ਕੀ ਮਨਸ਼ਾ ਇਹ ਆ ਵੀ ਇੱਥੇ ਡਰ ਪੈਦਾ ਕੀਤਾ ਜਾਵੇ?
ਜੀ।
ਪਿੱਛੇ ਤਿੰਨ ਧਮਾਕੇ ਵੀ ਕੀਤੇ ਸੀ।
ਬਿਲਕੁਲ, ਹਾਂ। ਜੀ।
ਉਹਨਾਂ ਲੋਕਾਂ ਚੋਂ ਇੱਕ ਧਮਾਕੇ ਦੇ ਜਿਹੜੇ ਸੀਗੇ ਗੁਨਾਹਗਾਰ, ਉਹ ਸ਼੍ਰੋਮਣੀ ਕਮੇਟੀ ਦੇ ਸਟਾਫ ਨੇ ਫੜ ਕੇ ਦਿੱਤੇ ਸੀ। ਉਹਨਾਂ ਤੋਂ ਹਾਲੇ ਤੱਕ ਕੋਈ ਐਸੀ ਰਿਪੋਰਟ ਨਹੀਂ ਸੰਗਤ ਦੇ ਸਾਹਮਣੇ ਦਿੱਤੀ ਗਈ ਕਿ ਉਹ ਬੰਦੇ ਕੌਣ ਸੀ ਤੇ ਕਿਹਦੇ ਕਹਿਣ ਤੇ ਕਰ ਰਹੇ ਸੀ। ਸੋ ਇਸ ਕਰਕੇ ਅਵੇਸਲਾਪਣ ਪ੍ਰਸ਼ਾਸਨ ਦਾ, ਜਿਹੜਾ ਵੀ ਅੱਗੇ ਵੀ ਕੋਈ ਬੇਅਦਬੀ ਦੀ ਗੱਲ ਆਉਂਦੀ ਆ, ਕੁਝ ਵੀ ਆਉਂਦੀ ਆ, ਉਹਨਾਂ ਨੂੰ ਮੰਨ ਲਓ ਛੱਡ ਦਿੱਤਾ ਜਾਂਦਾ, ਉਹਨਾਂ ਤੇ ਗੌਰ ਨਹੀਂ ਕੀਤੀ ਜਾਂਦੀ।
ਜੀ। ਜੀ।
ਸੋ ਅਸੀਂ ਤਾਂ ਇਹਦੇ ਤੇ ਕੋਈ ਰਾਜਨੀਤੀ ਨਹੀਂ ਕਰਨੀ ਚਾਹੁੰਦੇ, ਪਰ ਗੱਲ ਇਹ ਹੈ ਕਿ ਸੰਗਤ ਇਸ ਗੱਲ ਤੇ ਥੋੜੀ ਪਰੇਸ਼ਾਨ ਆ।
ਜੀ, ਭਾਈ ਸਾਹਿਬ, ਮੈਂ ਇੱਥੇ ਇੱਕ ਚੀਜ਼ ਜ਼ਰੂਰ ਪੁੱਛਣੀ ਚਾਹੂੰਗੀ।
ਸੰਗਤ ਦੀ ਉਸ ਪਰੇਸ਼ਾਨੀ ਕੀ ਵੀ ਇਹਨਾਂ ਤੋਂ ਬੰਦੇ ਨਹੀਂ ਫੜੇ ਜਾ ਰਹੇ।
ਜੀ।
ਅੱਜ ਦਾਅਵਾ ਕੀਤਾ ਹੈ ਭਗਵੰਤ ਮਾਨ ਨੇ, ਕਹਿੰਦਾ ਵੀ ਅਸੀਂ ਪਤਾ ਲੱਗ ਗਿਆ ਵਾ, ਇਹਦਾ ਪਤਾ ਲੱਗ ਗਿਆ, ਠੀਕ ਹੈ, ਚੰਗੀ ਗੱਲ ਆ। ਅਸੀਂ ਤਾਂ ਕਹਿੰਦੇ ਬੰਦੇ ਫੜੇ ਜਾਣ ਜਲਦੀ।
ਜੀ।
ਤੇ ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ, ਪਰ ਕੋਈ ਗਰਾਊਂਡ ਤੇ ਕੋਈ ਠੋਸ ਕੋਈ ਨਤੀਜਾ ਨਹੀਂ ਦਿਖਾਈ ਦੇ ਰਿਹਾ।
ਨਤੀਜੇ ਨਹੀਂ ਆ ਰਹੇ, ਬਿਲਕੁਲ। ਸੋ ਜੇ ਅਸੀਂ ਕੁਝ ਸੰਗਤ ਤੋਂ ਦੱਸਣਾ ਚਾਹੀਏ ਕਿ ਉਸ ਈਮੇਲਸ ਦੇ ਵਿੱਚ ਕਿਹੋ ਜਿਹਾ ਕੰਟੈਂਟ ਹੈ, ਕਿਸ ਤਰੀਕੇ ਦੀ ਸ਼ਬਦਾਵਲੀ ਜਾਂ ਕਿਹੋ ਜਿਹੇ ਡਰਾਵੇ ਜਿਹੜੇ ਆ ਉਹ ਦਿੱਤੇ ਜਾਂਦੇ ਆ?
ਜੀ। ਦੇਖੋ, ਜਿੰਨਾ ਕੁਝ ਨਸ਼ਰ ਕੀਤਾ ਹੋਇਆ ਪਹਿਲਾਂ, ਮੈਂ ਓਨਾ ਹੀ ਕਹਿ ਸਕਦਾ, ਉਸ ਤੋਂ ਜ਼ਿਆਦਾ ਮੈਂ ਨਹੀਂ ਕਹਿ ਸਕਦਾ।
ਬਿਲਕੁਲ। ਜੀ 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 ਜੀ।
ਬਸ ਉਹੀ ਆ, ਮਤਲਬ ਕਦੇ ਉਹ ਮੇਲ ਜਿਹੜੀ ਆ ਉਹ ਅਟੈਚ ਕਰ ਦਿੱਤੀ ਜਾਂਦੀ ਹੈ ਐਮਪੀ ਨੂੰ, ਕਦੇ ਮੇਲ ਅਟੈਚ ਕਰ ਦਿੱਤੀ ਜਾਂਦੀ ਆ ਨਾਲ ਭਗਵੰਤ ਮਾਨ ਨੂੰ।
ਅੱਛਾ।
ਉਹ ਵੀ ਬੰਮ ਧਮਾਕੇ ਦੀ ਕੀ ਨਾ ਉਡਾ ਦਿਆਂਗੇ, ਹਾਂਜੀ, RDX ਨਾਲ ਉਡਾ ਦਿਆਂਗੇ, ਇਹੋ ਜਿਹੀਆਂ ਗੱਲਾਂ ਨੇ, ਕੋਈ ਹੋਰ ਤਾਂ ਕੋਈ ਖਾਸ ਕੁਝ ਹੋਰ।
ਸੋ ਇੱਥੇ
ਸੂਬੇ ਦੇ ਤਾਮਿਲਨਾਡੂ ਦੇ ਨਾਲ ਸੰਬੰਧਿਤ ਵੀ ਹੈ ਕੁਝ ਉਹਦੇ ਚ ਸ਼ਬਦਾਵਲੀ। ਉਹ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਇਹਦਾ ਲੱਭੇ ਖੋਰਾ ਖੋਜ, ਨਹੀਂ ਤਾਂ ਇਸ ਤਰ੍ਹਾਂ ਤਾਂ ਉਹ ਕਿਸੇ ਥਾਂ ਵੀ ਆ ਕੇ, ਜਿਵੇਂ ਪਤਾ ਲੱਗਾ ਹੁਣ ਕਿ ਬਹੁਤ ਸਾਰੇ ਥਾਂ ਸਕੂਲਾਂ ਨੂੰ ਮੇਲਸ ਆ ਰਹੀਆਂ ਜਿਹੜੀਆਂ, ਇਹ ਜੇ ਇਸ ਤਰ੍ਹਾਂ ਦੇ ਲੋਕ ਜੇ ਫੜੇ ਨਹੀਂ ਜਾਣਗੇ ਤੇ ਫੇਰ ਤਾਂ ਗੱਲ ਠੀਕ ਨਹੀਂ ਹੈਗੀ। ਲੋਕਾਂ ਨੂੰ, ਲੋਕ ਹਰਾਸ ਹੋ ਰਹੇ ਆ।
ਇੱਥੇ ਭਾਈ ਸਾਹਿਬ
ਪਰੇਸ਼ਾਨ ਹੈ ਨੇ ਲੋਕ ਪਰ Darbar Sahib ਆਉਣ ਦੇ ਵਿੱਚ ਕੋਈ ਮਤਲਬ ਘਾਟ ਨਹੀਂ ਦਿਖਾਈ ਦੇ ਰਹੀ ਜੀ।
ਬਿਲਕੁਲ। ਸੋ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸ਼ੁਭਮ ਦੁਬੇ ਨੂੰ ਹਿਰਾਸਤ ਦੇ ਵਿੱਚ ਪੁਲਿਸ ਨੇ ਵੀ ਕਿਹਾ ਕਿ ਲਿਆ ਗਿਆ ਬੇਸ਼ੱਕ ਪੁੱਛਗਿੱਛ ਦੇ ਲਈ, ਪਰ ਅਜੇ ਤੱਕ ਉਸ ਦੀ ਕੋਈ ਤਸਵੀਰ ਨਹੀਂ ਜਨਤਕ ਕੀਤੀ ਗਈ। ਜੇਕਰ ਕਿਸੇ ਹੋਰ ਧਰਮ ਦੇ ਨਾਲ ਖਾਸ ਕਰਕੇ ਸੰਬੰਧਿਤ ਹੁੰਦੇ ਜਾਂ ਇਹੋ ਜਿਹੀ ਕੋਈ ਸ਼ਬਦਾਵਲੀ ਵਰਤੀ ਗਈ ਹੁੰਦੀ, ਖਾਸ ਕਰਕੇ ਬੰਬ ਨਾਲ ਉਡਾਉਣ ਦੀਆਂ ਕਿਸੇ ਵੀ ਧਾਰਮਿਕ ਸਥਾਨ ਨੂੰ, ਉਹ ਵੀ ਜਿੱਥੇ ਵੱਡੀ ਗਿਣਤੀ 'ਚ ਸੰਗਤ ਪਹੁੰਚਦੀ ਹੋਵੇ, ਕੋਈ ਧਮਕੀਆਂ ਦਿੱਤੀਆਂ ਗਈਆਂ ਹੁੰਦੀਆਂ ਤੇ ਮੈਨੂੰ ਲੱਗਦਾ ਹੁਣ ਤੱਕ ਕੋਈ ਵੱਡੀ ਕਾਰਵਾਈ ਹੋ ਜਾਣੀ ਸੀ। ਕੀ ਸਮਝਦੇ ਹੋ ਕਿ ਕਿਉਂ ਨਹੀਂ ਫੋਟੋ ਜਨਤਕ ਕੀਤੀ ਜਾ ਰਹੀ ਜਾਂ ਜਨਤਾ ਦੇ ਸਾਹਮਣੇ ਪੂਰੀ ਗੱਲਬਾਤ ਕਿਉਂ ਨਹੀਂ ਲਿਆਂਦੀ ਜਾ ਰਹੀ?
ਕਿਉਂਕਿ ਉਹਨੂੰ ਫੜਿਆ ਤਾਂ ਹੈ ਆ ਤੇ ਉਹਦੇ ਪਿੱਛੇ ਹੁਣ ਕੌਣ ਜਿਹੜੀ ਸ਼ਰਾਰਤ ਕੰਮ ਕਰ ਰਹੀ ਹੈ ਤੇ ਉਹ ਗੱਲਾਂ, ਕਿਉਂਕਿ ਪੁਲਿਸ ਨੇ ਇਹ ਗੱਲ ਕਹੀ ਆ ਕਿ ਅਸੀਂ ਪੁੱਛਗਿੱਛ ਲਈ ਲਿਆਂਦਾ। ਹੁਣ ਪੁੱਛਗਿੱਛ ਲਈ ਲਿਆਂਦਾ ਤੇ ਕਿਉਂ ਲੈ ਕੇ ਆਂਦਾ, ਇਹ ਵੀ ਸਵਾਲ ਆ ਲੋਕਾਂ ਦੇ ਵੀ ਜੇ ਲੈ ਕੇ ਆਏ ਹੋ ਤਾਂ ਨਿਸ਼ਚਿਤ ਕਰੋ, ਉਹਦੀ ਜਾਣਕਾਰੀ ਦੱਸੋ। ਸੋ ਮਤਲਬ ਸੰਗਤ ਦੇ ਵਿੱਚ ਨਾ ਕਾਫੀ ਰੋਸ ਹੈ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ।
ਜੀ, ਸੋ ਇਸੇ ਸਾਰੇ ਮਸਲੇ ਤੇ
ਬਣਦਾ ਵਾ ਸਰਕਾਰਾਂ ਦਾ, ਉਹ ਗੱਲ ਹਾਲੇ ਉਹਨਾਂ ਵੱਲੋਂ ਗੰਭੀਰਤਾ ਦਿਖਾਈ ਨਹੀਂ ਦੇ ਰਹੀ।
ਬਿਲਕੁਲ।
ਜੀ।
ਇਸੇ ਸਾਰੇ ਮਸਲੇ ਤੇ ਅੰਮ੍ਰਿਤਸਰ ਦੇ ਐਮਪੀ ਗੁਰਜੀਤ ਔਜਲਾ ਹੋਰਾਂ ਨੇ ਕੇਂਦਰੀ ਫੋਰਸ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਤੈਨਾਤ ਕਰਨ ਦੀ ਮੰਗ ਕੀਤੀ ਹੈ। ਇਹਦੇ ਕੀ ਮਾਇਨੇ ਸਮਝਦੇ ਹੋ? ਕੀ ਲੋੜ ਹੈ ਜਾਂ ਸਿੱਖ ਸਮਰੱਥ ਨੇ?
ਅਸੀਂ ਪਹਿਲਾਂ ਹੀ ਇਹ ਗੱਲ ਕਲੀਅਰ ਕਰ ਚੁੱਕੇ ਹਾਂ ਕਿ ਠੀਕ ਹੈ, ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਆਉਂਦੀ, ਪ੍ਰਸ਼ਾਸਨ ਕੋਲੇ ਆਉਂਦੀ ਆ ਤੇ ਅਸੀਂ ਪ੍ਰਸ਼ਾਸਨ ਦਾ ਸਹਿਯੋਗ ਕਰਦੇ ਹਾਂ, ਪਰ ਸਹਿਯੋਗ ਕਿਸੇ ਹੱਦ ਤੱਕ ਹੈ।
ਬਿਲਕੁਲ।
ਸਹਿਯੋਗ ਜਿਹੜਾ ਵਾ ਮਰਯਾਦਾ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਭੰਗਣਾ ਨਹੀਂ ਤੇ ਪਵਿੱਤਰਤਾ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਅਸੀਂ ਮਤਲਬ ਘਾਟ ਨਹੀਂ ਆਉਣ ਦੇਣੀ। ਮਤਲਬ ਹਰ ਚੀਜ਼ ਜਿਹੜੀ ਆ ਉਹ ਇੱਕ ਮਰਯਾਦਾ ਨਾਲ ਹੀ ਰਹੇਗੀ। ਜੇ ਕੋਈ ਜਿਹੜੀ ਪੁਲਿਸ ਫੋਰਸ ਆ ਜਾਂ ਕੋਈ ਹੋਰ ਆ, ਉਹ ਜਿਸ ਸਾਡੇ ਮਤਲਬ ਉਹ ਜਿਵੇਂ ਕਹਿੰਦੇ ਨਾ ਵੀ ਮਰਯਾਦਾ ਤਹਿਤ ਜਿਵੇਂ ਉਹ ਅੰਦਰ ਜਾ ਸਕਦੀ, ਉਹ ਕੁਝ ਹੀ ਲੋਕ ਹੀ ਜਾ ਸਕਦੇ ਜਿਹੜੇ ਮਤਲਬ ਉਹੀ ਆ। ਉਹ ਇਸ ਤਰ੍ਹਾਂ ਨਹੀਂ ਹੈਗਾ ਕਿ ਅਸੀਂ ਉਹਨਾਂ ਦੀ ਅੰਦਰ ਦੀ ਸਿਸਟਮ ਜਾਂ ਅੰਦਰ ਦਾ ਕੋਈ ਕਬਜ਼ਾ ਜਾਂ ਅੰਦਰ ਦੀ ਕੋਈ ਰੱਖਿਆ ਸੁਰੱਖਿਆ ਅਸੀਂ ਉਹਨਾਂ ਨੂੰ ਦੇ ਦਈਏ, ਨਹੀਂ ਹੋਣੀ। ਬਾਕੀ ਰਹੀ ਗੱਲ ਕੀ ਆ ਕਿ ਕਿਸੇ ਵੀ ਤਰ੍ਹਾਂ ਦੀ ਵਿਦੇਸ਼ੀ ਜਿਹੜੀ ਆਪਣੀ ਜਿਹੜੀ ਕੇਂਦਰੀ ਬਲਾਂ ਦਾ ਤਾਂ ਕੀ ਮਤਲਬ ਆ, ਕੋਈ ਐਡਾ ਕੀ ਫਰਕ ਪੈ ਜਾਏਗਾ? ਕਿਉਂਕਿ ਜਿਹੜੀ ਪੰਜਾਬ ਦੀ ਪੁਲਿਸ ਆ, ਘੱਟੋ ਘੱਟ ਉਹ ਸਾਡੇ ਸਿਸਟਮ ਨੂੰ ਜਾਣਦੀ ਆ, ਸ਼ਰਧਾਲੂਆਂ ਨੂੰ ਕਿਵੇਂ ਡੀਲ ਕਰਨਾ ਉਹਨਾਂ ਨੂੰ ਜਾਣਦੀ ਆ, ਭਾਵਨਾ ਦਾ ਪਤਾ ਵਾ। ਉਹ ਅਸੀਂ ਤਾਂ ਕਹਿੰਦੇ ਆ ਕਿ ਜਿਹੜਾ ਇੰਟੈਲੀਜੈਂਸੀਆ ਵਾ ਉਹ ਮਜ਼ਬੂਤ ਕੀਤਾ ਜਾਵੇ। ਅੱਜ ਕੱਲ੍ਹ ਤਾਂ ਤਕਨੀਕ ਹੀ ਬਹੁਤ ਵੱਡੀ ਆ ਗਈ ਹੈ। ਸਾਰੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਹੁਣ ਨਾਲ ਜਿਹੜੀ ਉਹ ਧਮਕੀਆਂ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਦਾ ਵੀ ਆਇਆ ਹੋਇਆ ਕਿ ਅੰਮ੍ਰਿਤਸਰ ਦੇ ਵਿੱਚ ਵੀ ਅਸੀਂ ਧਮਾਕੇ ਕਰਾਂਗੇ। ਕੀ ਕਦੋਂ ਹੋਣੇ ਆ, ਕਦੋਂ ਨਹੀਂ, ਇਹ ਤਾਂ ਮਹਾਰਾਜ ਦੇ ਹੱਥ ਆ, ਇਹੋ ਜਿਹੀਆਂ ਚੀਜ਼ਾਂ ਫਲੀਭੂਤ ਨਹੀਂ ਹੋ ਸਕਦੀਆਂ। ਪਰ ਗੱਲ ਕੀ ਆ ਵੀ ਇਹਨਾਂ ਨੂੰ ਕੈਮਰੇ, ਇਹ ਅੱਜ ਕੱਲ੍ਹ ਆਰਟੀਫਿਸ਼ਲ ਇੰਟੈਲੀਜੈਂਸ ਬਹੁਤ ਵੱਡਾ ਰੋਲ ਕਰ ਰਹੀ ਹੈ। ਸੋ ਇਹਨਾਂ ਗੱਲਾਂ ਲਈ ਸਾਨੂੰ ਧਿਆਨ ਕਰਨਾ ਚਾਹੀਦਾ, ਨਾ ਕਿ ਕੋਈ ਜਿਹੜੇ ਆਪਣੇ ਕੋਈ ਜਿਹੜੀਆਂ ਕੇਂਦਰੀ ਫੋਰਸਾਂ ਲਾ ਕੇ ਤੇ ਅਸੀਂ ਸਮਝ ਰਹੇ ਹਾਂ ਕਿ ਸਭ ਕੁਝ ਸੁਰੱਖਿਅਤ ਆ। ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹ ਅਸੀਂ ਕਲੀਅਰ ਕੱਟ ਕਰਤੀਆਂ ਵਾ ਕਿ ਅਸੀਂ ਇਹਨਾਂ ਚੀਜ਼ਾਂ ਨਾਲ ਸਹਿਮਤ ਨਹੀਂ ਹੈਗੇ।
ਜੀ। ਸੋ ਸੰਗਤ ਨੂੰ ਤੁਸੀਂ ਅੰਤ ਦੇ ਵਿੱਚ ਕੁਝ ਕਹਿਣਾ ਚਾਹੁੰਦੇ ਹੋ ਜਾਂ ਪ੍ਰਸ਼ਾਸਨ ਨੂੰ?
ਦੇਖੋ, ਸੰਗਤ ਨੂੰ ਤਾਂ ਇਹੋ ਹੀ ਕਹਿਣਾ ਚਾਹੁੰਦੇ ਆ, ਪ੍ਰਸ਼ਾਸਨ ਨੂੰ ਜਿਹੜਾ ਕੁਝ ਦੱਸਤਾ, ਅਸੀਂ ਆਪਣਾ ਮਨ ਦਾ ਉਬਾਲਾ ਦੱਸਤਾ ਕਿ ਸੰਗਤ ਦੇ ਮਨ 'ਚ ਵੱਡਾ ਰੋਸ ਆ ਕਿ ਤੁਸੀਂ ਉਸ ਦਾ ਰੋਲ ਨਹੀਂ ਕਰ ਸਕੇ। ਉਹ ਸੰਗਤ ਦੇ ਲਈ ਤਾਂ ਇਹ ਆ ਕਿ ਇਹ ਮੈਨੂੰ ਯਾਦ ਆ ਕਰੋਨਾ ਦੇ ਵਿੱਚ ਸਾਰੇ ਦੁਨੀਆ ਭਰ ਦੇ ਅੰਦਰ, ਹਿੰਦੁਸਤਾਨ ਦੇ ਅੰਦਰ ਤਾਂ ਖਾਸ ਤੌਰ ਤੇ ਜਿੰਨੇ ਵੀ ਮਤਲਬ ਰੱਬ ਦੇ ਘਰ ਸੀ, ਉਹ ਸਾਰਿਆਂ ਨੂੰ ਸਰਕਾਰ ਨੇ ਜਿੰਦਾ ਲਵਾਤਾ ਸੀ। ਪਰ ਇੱਕੋ ਇੱਕ ਰੱਬ ਦਾ ਘਰ ਸੀ Darbar Sahib, ਜਿਹੜਾ ਕਿ ਖੁੱਲ੍ਹਾ ਰਹਿੰਦਾ। ਕਿਉਂਕਿ ਜਿਹੜਾ ਦੁਖੀ ਹੈ, ਦੁਖਿਆਰਾ ਵਾ, ਉਹਨੇ ਕਿੱਥੇ ਜਾਣਾ? ਉਹਨੇ ਤਾਂ ਗੁਰੂ ਦੇ ਘਰ ਹੀ ਜਾਣਾ ਨਾ। ਸੋ ਇਸ ਕਰਕੇ ਉਹੋ ਜਿਹੇ ਮੌਸਮ 'ਚ ਵੀ, ਉਸ ਸਮੇਂ 'ਚ ਵੀ ਜਿਹੜਾ ਭਾਵੇਂ ਠੀਕ ਆ ਆਮਦ ਘਟ ਗਈ ਸੀ, ਕਿਉਂਕਿ ਲੋਕਾਂ ਨੂੰ ਸੜਕਾਂ ਤੇ ਜਾਣ ਨਹੀਂ ਦਿੰਦੇ, ਪਾਸ ਬਣਾ ਕੇ ਆਉਣਾ ਪੈਂਦਾ ਸੀ। ਸੋ ਇਸ ਕਰਕੇ ਰੁਕਾਵਟਾਂ ਸੀਗੀਆਂ, ਪਰ ਸ਼੍ਰੋਮਣੀ ਕਮੇਟੀ ਦਾ ਫੈਸਲਾ ਵੀ ਸੀ ਤੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਜਿਹੜੇ ਸੀ ਉਹਨਾਂ ਨੂੰ ਦਾਦ ਦੇਣੀ ਬਣਦੀ ਹੈ ਕਿ ਉਹਨਾਂ ਨੇ ਉਹਨਾਂ ਸਮਿਆਂ ਵਿੱਚ ਵੀ, ਇੱਕ ਡਰ ਦੇ ਮਾਹੌਲ ਦੇ ਵਿੱਚ ਵੀ ਉਹਨਾਂ ਨੇ ਗੁਰੂ ਦੀ ਜਿਹੜੀ ਸੇਵਾ, ਮਰਯਾਦਾ, ਸਾਰਾ ਕੁਝ ਉਸ ਤਰ੍ਹਾਂ ਹੀ ਨਿਭਾਇਆ ਤੇ ਸੰਗਤ ਲਈ ਵੀ ਖੁੱਲ੍ਹਾ ਰੱਖਿਆ। ਸੋ ਅੱਜ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਉੱਥੇ ਭੈ ਨਹੀਂ ਹੈਗਾ। ਇਹ ਸਿਰਫ ਅਖਬਾਰੀ ਤੇ ਮੀਡੀਆ ਦੇ ਮਤਲਬ ਦੀ ਜਾਣਕਾਰੀ ਆ। ਉਸ ਤਰ੍ਹਾਂ ਦਾ ਉੱਥੇ ਜਾ ਕੇ ਜਦੋਂ ਅਸੀਂ ਖੜਦੇ ਹਾਂ ਤੇ ਫਿਰ ਜਦੋਂ ਪੁੱਛਦੇ ਹਾਂ ਸੰਗਤ ਤੋਂ, ਤੇ ਫਿਰ ਸੰਗਤ ਦੇ ਮਤਲਬ ਚਰਨਾਂ ਨੂੰ ਨਮਸਕਾਰ ਕਰਨ ਨੂੰ ਜੀ ਕਰਦਾ ਕਿ ਉਹ ਕਹਿੰਦੇ ਵੀ ਸਾਡੇ ਮਨ 'ਚ ਕੋਈ ਐਸੀ ਗੱਲ ਨਹੀਂ ਹੈਗੀ। ਸੋ ਇਹ ਮਾਹੌਲ ਹੈ, ਕੋਈ ਕਿਸੇ ਦਾ ਪੈਨਿਕ ਨਹੀਂ ਹੈਗਾ। ਇਹ ਗੱਲਾਂ ਤਾਂ ਸਿਰਫ ਮੀਡੀਆ ਦੇ ਵਿੱਚ ਨਹੀਂ, ਕਿਉਂਕਿ ਸਾਡੀ ਮਜਬੂਰੀ ਆ ਕਿ ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਆਉਂਦੀ ਹੈ ਤੇ ਪ੍ਰਸ਼ਾਸਨ ਨੂੰ ਅਸੀਂ ਜਾਣਕਾਰੀ ਦੇਣੀ ਹੁੰਦੀ ਆ।
ਜੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਸੋ ਇਹ ਸਨ ਸਰਦਾਰ ਗੁਰਚਰਨ ਸਿੰਘ ਗਰੇਵਾਲ, ਮੈਂਬਰ SGPC, ਜਿਨ੍ਹਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਜ਼ਮੀਨੀ ਪੱਧਰ ਤੇ ਸ੍ਰੀ Darbar Sahib ਦੇ ਅੰਦਰ ਅਜਿਹੀ ਕੋਈ ਖੌਫਨਾਕ ਗੱਲ ਸਾਹਮਣੇ ਨਹੀਂ ਨਜ਼ਰ ਆ ਰਹੀ। ਸੰਗਤ ਨੂੰ ਵੀ ਇਹ ਬੇਨਤੀ ਕੀਤੀ ਗਈ ਹੈ ਕਿ ਅਜਿਹੀਆਂ ਅਫਵਾਹਾਂ ਤੋਂ ਬਚਣ ਦੀ ਲੋੜ ਹੈ ਤੇ ਵੱਧ ਚੜ੍ਹ ਕੇ ਜਿਸ ਤਰੀਕੇ ਨਾਲ ਪਹਿਲਾਂ ਹੁੰਮਹੁਮਾ ਕੇ ਸੰਗਤ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਕਰਦੀ ਹੈ, ਉਸੇ ਤਰੀਕੇ ਨਾਲ ਪਹੁੰਚ ਕਰੇ।